ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਇੱਥੇ ਮੈਂ ਉੱਠ ਚੁੱਕੀ ਸੀ ਤੇ ਆਪਾਂ ਚਾਹ ਪਾਣੀ ਪੀ ਲਿਆ ਸੀ ਤੇ ਅਸੀਂ ਠੀਕ ਠਾਕ ਹਾਂ, ਤੁਸੀਂ ਵੀ ਠੀਕ ਠਾਕ ਹੋਵੋਗੇ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਬਸ ਇੱਥੇ ਫਿਰ ਮੈਂ ਨਾ ਨਹਾ ਧੋ ਕੇ ਆ ਗਈ ਸੀ ਤੇ ਮੈਂ ਇੱਥੇ ਗੁੰਨ ਰਹੀ ਸੀ ਆਟਾ ਤੇ ਫੁੱਲ ਵਗੈਰਾ ਮੈਂ ਤੋੜ ਲਏ ਸੀ ਪਹਿਲਾਂ ਨਹਾ ਕੇ, ਤੇ ਕਿਉਂਕਿ ਆਟਾ ਮੈਂ ਤਾਂ ਗੁੰਨ ਰਹੀ ਸੀ, ਵੈਸੇ ਤਾਂ ਪਿਆ ਸੀ ਥੋੜ੍ਹਾ ਸੀ ਉਹ ਇੱਕ ਤਾਂ, ਤੇ ਇੱਕ ਮੈਂ ਦੀਵਾ ਬਣਾਉਣਾ ਸੀ ਕਿਉਂਕਿ ਆਪਾਂ ਮੰਦਰ ਜਾਣਾ ਸੀ, ਸੋਮਵਾਰ ਸੀ ਅੱਜ। ਮੈਂ ਸੋਮਵਾਰ ਨੂੰ ਦੀਵਾ ਸ਼ਿਵਲਿੰਗ 'ਤੇ ਲਾ ਕੇ ਆਉਂਦੀ ਹਾਂ ਜ਼ਰੂਰ, ਹੈ ਨਾ। ਤੇ ਇਸ ਕਰਕੇ ਫਿਰ ਮੈਂ ਸੋਚਿਆ ਆਟਾ ਗੁੰਨ ਲਿਆ ਸੀ ਤੇ ਗੁੰਨ ਕੇ ਬਸ ਫਿਰ ਮੈਂ ਆਟੇ ਦਾ ਦੀਵਾ ਬਣਾ ਕੇ ਲੈ ਕੇ ਜਾਊਂਗੀ। ਤੇ ਬਸ ਇੱਥੇ ਫਿਰ ਮੈਂ ਆਪਦਾ ਆਟਾ ਗੁੰਨ ਕੇ ਤੇ ਜਲ ਵਗੈਰਾ ਪਾਊਂਗੀ, ਨਾਲ ਤਾਂ ਜਲ ਵਗੈਰਾ ਪਾ ਕੇ ਤੇ ਫਿਰ ਆਪਦਾ ਹੈ ਨਾ ਅੱਗੇ ਮੰਦਰ ਜਾਊਂਗੀ। ਤੇ ਬਸ ਅੱਜ ਮੈਂ ਜਲਦੀ ਉੱਠ ਗਈ ਸੀ ਕਿਉਂਕਿ ਨਾ ਅੱਜ ਮੇਰੇ ਜਿਹੜੇ ਭਰਾ ਤੇ ਭਰਜਾਈ ਆਏ ਸੀ, ਉਹਨਾਂ ਨੇ ਜਾਣਾ ਸੀ ਆਪਦੇ ਘਰ ਵਾਪਸ, ਤੇ ਇਸ ਕਰਕੇ ਫਿਰ ਮੈਂ ਜਲਦੀ ਉੱਠੀ ਸੀ। ਉਹ ਕਹਿੰਦੇ ਸੀ ਜਲਦੀ ਜਾਣਾ ਅਸੀਂ ਵੀ ਸੁਬਾਹ ਠੰਡੇ ਠੰਡੇ ਜਾਵਾਂਗੇ, ਤੇ ਮੈਂ ਕਿਹਾ ਚਲ ਠੀਕ ਹੈ। ਤੇ ਬਸ ਫਿਰ ਮੈਂ ਆਟਾ ਗੁੰਨ ਰਹੀ ਸੀ, ਚਾਹ ਪਾਣੀ ਉਹਨਾਂ ਨੇ ਪੀ ਲਿਆ ਸੀ ਤੇ ਚਾਹ ਪਾਣੀ ਪੀ ਕੇ ਤੇ ਬਸ ਫਿਰ ਹੈ ਨਾ ਮੈਂ ਸੁਨੇਹਾ ਨੂੰ ਉਠਾਤਾ ਸੀ, ਜਵਾਕਾਂ ਨੂੰ ਦੋਨਾਂ ਨੂੰ ਉਠਾ ਕੇ ਤੇ ਚਾਹ ਪਾਣੀ ਉਹਨਾਂ ਨੇ ਪੀ ਲਿਆ ਸੀ, ਆਪਦਾ ਅੰਦਰ ਬੈਠੇ ਸੀ। ਤੇ ਇੱਥੇ ਮੈਂ ਪੱਖਾ ਛੱਡਿਆ ਹੋਇਆ ਸੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਬੱਦਲ ਤਾਂ ਹੋਏ ਪਏ ਸੀ ਪਰ ਬਾਹਰ ਤਾਂ ਹਵਾ ਮਾੜੀ ਮੋਟੀ ਚੱਲਦੀ ਸੀ ਤੇ ਪਰ ਅੰਦਰ ਗਰਮੀ ਲੱਗਦੀ ਸੀ, ਇਸ ਕਰਕੇ ਮੈਂ ਪੱਖਾ ਛੱਡਿਆ ਸੀ। ਅਤੇ ਪਹਿਲਾਂ ਮੈਂ ਆਟਾ ਵਗੈਰਾ ਛਾਣ ਕੇ ਰੱਖ ਲਿਆ ਸੀ। ਮੈਂ ਕਿਹਾ ਵੀ ਹੈ ਨਾ ਆਟਾ ਉੜਦਾ, ਅਤੇ ਫਿਰ ਮੈਂ ਜਦੋਂ ਗੁੰਨਣ ਲੱਗੀ ਸੀ ਉਦੋਂ ਛੱਡ ਲਿਆ ਸੀ ਪੱਖਾ। ਅਤੇ ਬਸ ਫਿਰ ਮੈਂ ਇੱਥੇ ਦੀਵਾ ਬਣਾ ਲੂੰਗੀ ਛੋਟਾ ਜਿਹਾ ਹੈ ਨਾ, ਬਣਾ ਕੇ ਅਤੇ ਫਿਰ ਬਸ ਮੈਂ ਆਪਦਾ ਇਹਦੇ ਵਿੱਚ ਬੱਤੀ ਵੱਟ ਲੂੰਗੀ। ਬੱਤੀ ਵੱਟ ਕੇ ਫਿਰ ਉਹਦਾ ਘਿਓ ਵਗੈਰਾ ਪਾ ਕੇ ਅਤੇ ਬਸ ਰੈਡੀ ਕਰ ਲੂੰਗੀ। ਅਤੇ ਪਹਿਲਾਂ ਮੇਰਾ ਇਰਾਦਾ ਸੀ ਵੀ ਮੈਂ ਚੱਲ ਇਹਨਾਂ ਨੂੰ ਚੜ੍ਹਾ ਕੇ ਹੈ ਨਾ ਫਿਰ ਵੀ ਦੂਜਾ ਮੰਦਰ ਜਾ ਆਊਂਗੀ। ਅਤੇ ਫਿਰ ਮੈਂ ਕਿਹਾ ਨਹੀਂ ਵੀ ਸੁਬਾਹ ਸੁਬਾਹ ਫਿਰ ਠੀਕ ਰਹਿੰਦਾ, ਕਿਉਂਕਿ ਆਪਦਾ ਹੈ ਨਾ ਫਿਰ ਜੋਤ ਬੱਤੀ ਘਰੇ ਵੀ ਲਾਉਣੀ ਹੁੰਦੀ ਆ ਕੇ, ਫਿਰ ਰੋਟੀ ਪਾਣੀ ਖਾਂਦੇ ਟਾਈਮ ਲੱਗ ਜਾਂਦਾ। ਇਸ ਕਰਕੇ ਪਹਿਲਾਂ ਮੈਂ ਮੰਦਰ ਹੀ ਜਾ ਆਵਾਂ ਮੈਂ ਕਿਹਾ। ਅਤੇ ਬਸ ਫਿਰ ਇਸ ਕਰਕੇ ਮੈਂ ਦੀਵਾ ਬਣਾ ਕੇ ਹੁਣ ਅਤੇ ਉਹ ਲੈ ਕੇ ਆਊਂਗੀ ਰੂੰ, ਰੂੰ ਦੀ ਮੈਂ ਬੱਤੀ ਬਣਾਉਂਗੀ ਹੁਣ। ਅਤੇ ਆਟਾ ਮੈਂ ਗੁੰਨਤਾ ਇੱਥੇ ਬਸ, ਅਤੇ ਆਟਾ ਗੁੰਨ ਕੇ ਹੁਣ ਮੈਂ ਇਹਨੂੰ ਸਾਈਡ 'ਤੇ ਕਰ ਦੂੰਗੀ ਇੱਕ ਸਾਈਡ 'ਤੇ। ਅਤੇ ਬਸ। ਅਤੇ ਬਸ ਇੱਥੇ ਫਿਰ ਮੈਂ ਜਲ ਵਗੈਰਾ ਪਾ ਲਿਆ ਸੀ ਅਤੇ ਫੁੱਲ ਤੋੜ ਲਏ ਸੀ, ਤੋੜ ਕੇ ਮੈਂ ਰੱਖ ਲਏ ਸੀ। ਕੁਛ ਕੁ ਫੁੱਲ ਮੈਂ ਪਲੇਟ 'ਚ ਰੱਖਤੇ ਸੀ ਸਾਈਡ 'ਤੇ, ਵੀ ਆਪਾਂ ਘਰੇ ਜਿਹੜੀ ਜੋਤ ਬੱਤੀ ਲਾਵਾਂਗੇ, ਸ਼ਿਵਲਿੰਗ 'ਤੇ ਜਲ ਚੜਾਵਾਂਗੇ, ਉੱਥੇ ਚੜਾਉਣੇ ਸੀ ਮੈਂ ਘਰੇ, ਤਾਂ ਕਰਕੇ ਮੈਂ ਇੱਕ ਸਾਈਡ 'ਤੇ ਕਰ ਲਏ ਸੀ, ਇਕੱਠੇ ਤੋੜ ਲਏ ਸੀ ਫੁੱਲ। ਅਤੇ ਬਸ ਫਿਰ ਮੈਂ ਹੈ ਨਾ ਹੁਣ ਮੈਂ ਜੋਤ ਲੈ ਆਹ ਰੂੰ ਵੱਟ ਕੇ, ਬੱਤੀ ਵੱਟ ਕੇ ਰੂੰ ਦੀ, ਅਤੇ ਬਸ ਦੀਵੇ 'ਚ ਧਰ ਲਈ ਅਤੇ ਘਿਓ ਪਾ ਲੂੰਗੀ ਹੁਣ ਗਰਮ ਕਰਕੇ, ਅਤੇ ਗੈਸ 'ਤੇ ਗਰਮ ਕਰ ਲਾਂਗੇ ਆਪਾਂ ਘਿਓ ਦੇਸੀ। ਅਤੇ ਬਸ ਫਿਰ ਮੈਂ ਉਹਦਾ ਗਰਮ ਕਰਕੇ ਇਹ 'ਚ ਪਾ ਕੇ ਅਤੇ ਉਹਦਾ ਬਸ ਰੈਡੀ ਕਰ ਲੂੰਗੀ ਸਾਰਾ ਸਮਾਨ। ਅਤੇ ਫਿਰ ਮੈਂ ਆਪਦੇ ਭਰਾ ਨੂੰ ਲੈ ਜੂੰਗੀ ਮੰਦਰ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਤੂੰ ਚੱਲ ਵੜੀ ਮੇਰੇ ਨਾਲ। ਸੁਨੇਹਾ ਨੂੰ ਕਿਹਾ ਸੀ, ਮੈਂ ਕਿਹਾ ਚੱਲ ਤੂੰ ਚੱਲ ਵੜੇ, ਕਹਿੰਦੀ ਮੈਂ ਹਜੇ ਨਹਾਤੀ ਨਹੀਂ ਵੀ ਮੈਂ ਨਹੀਂ ਜਾਣਾ। ਅਤੇ ਮੈਂ ਕਿਹਾ ਚੱਲ ਠੀਕ ਹੈ। ਫਿਰ ਮੈਂ ਉਹਨੂੰ ਲੈ ਗਈ ਸੀ, ਮੈਂ ਕਿਹਾ ਚੱਲ ਆਪਾਂ ਚੱਲਦੇ ਹਾਂ। ਅਤੇ ਉਹ ਕਹਿੰਦਾ ਮੋਟਰਸਾਈਕਲ 'ਤੇ ਕਹਿੰਦਾ ਸੀ ਚੱਲੀਏ, ਅਤੇ ਮੈਂ ਕਿਹਾ ਨਹੀਂ, ਮੈਂ ਕਿਹਾ ਮੋਟਰਸਾਈਕਲ 'ਤੇ ਤਾਂ ਮੈਨੂੰ ਡਰ ਲੱਗਦਾ, ਮੈਂ ਨਹੀਂ ਜਾਣਾ। ਕਹਿੰਦਾ ਤੂੰ ਹੀ ਡਰੀ ਜਾਂਦੀ, ਕਹਿੰਦਾ ਮੈਂ ਤਾਂ ਚਲਾ ਲੈਂਦਾ ਵਧੀਆ। ਮੈਂ ਕਿਹਾ ਨਹੀਂ, ਮੈਂ ਕਿਹਾ ਆਪਾਂ ਤੁਰ ਕੇ ਚੱਲਦੇ ਹਾਂ। ਅਤੇ ਉਹ ਚਾਬੀ ਵੀ ਚੱਕ ਲਿਆ ਸੀ, ਸਟਾਰਟ ਕਰਨ ਲੱਗਿਆ ਸੀ। ਮੈਂ ਕਿਹਾ ਮੈਂ ਨਹੀਂ ਜਾਣਾ, ਮੈਂ ਕਿਹਾ ਤੂੰ ਤੁਰ ਕੇ ਆ ਜਾ। ਅਤੇ ਬਸ ਇੱਕ ਵਾਰ ਜਦੋਂ ਮਨ ਦੇ ਵਿੱਚ ਡਰ ਬਹਿ ਜਾਂਦਾ ਫਿਰ ਹੈ ਨਾ ਵੀ ਚਾਹੇ ਕਿੰਨਾ ਸਹੀ ਚਲਾਵੇ ਬੰਦਾ, ਫਿਰ ਵੀ ਡਰ ਤਾਂ ਲੱਗਦਾ ਹੀ ਹੈ। ਅਤੇ ਬਸ ਫਿਰ ਮੈਂ ਇੱਥੇ ਆਪਦਾ ਹੈ ਨਾ ਚਾਹ ਪਾਣੀ ਪੀ ਲਿਆ ਸੀ ਅਸੀਂ ਸਵੇਰ ਦਾ ਅਤੇ ਰੋਟੀ ਮੈਂ ਖਾਈ ਜਾਂਦੀ ਸੀ ਇੱਥੇ, ਸੁਨੇਹਾ ਖਾਈ ਜਾਂਦੀ ਸੀ ਅਤੇ ਮੈਂ ਵੀ ਆਪਦੀ ਲੈ ਆਈ ਸੀ। ਬਸ ਅਸੀਂ ਰੋਟੀ ਪਾਣੀ ਖਾ ਕੇ ਫਿਰ ਇੱਥੇ ਸੁਨੇਹਾ ਲੱਗੀ ਸੀ ਝਾੜੂ ਲਾਉਣ ਅਤੇ ਮੈਂ ਰਸੋਈ ਦੇ ਵਿੱਚ ਸੀ ਅਤੇ ਸੁਨੇਹਾ ਨੂੰ ਮੈਂ ਕਿਹਾ ਸੀ, ਮੈਂ ਕਿਹਾ ਚੱਲ ਵੀ ਲਾ ਦੀ ਜਿਵੇਂ ਝਾੜੂ ਕੁ ਲੱਗਦਾ ਅਤੇ ਇੱਕ ਵਾਰ ਹੈ ਨਾ ਮੋਟਾ ਮੋਟਾ ਲਾ ਦੂਗੀ ਚੱਲ। ਅਤੇ ਇੱਥੋਂ ਸੋਫੇ ਅਸੀਂ ਨਾ ਦੂਜੇ ਕਮਰੇ 'ਚ ਰੱਖਤੇ ਸੀ ਚੱਕ ਕੇ ਜਿੱਦਣ ਮੇਰੇ ਭਰਾ ਹੋਰੀ ਆਏ ਸੀ। ਫਿਰ ਮੰਜੇ ਨਹੀਂ ਡਾਂਦੇ ਸੀ। ਪਹਿਲਾਂ ਅਸੀਂ ਕਿਹਾ ਸੀ ਵੀ ਅੱਧੇ ਜਣੇ ਬਾਹਰ ਪੈ ਜਾਂਗੇ ਮੱਛਰਦਾਨੀ ਲਾ ਕੇ, ਅਤੇ ਫਿਰ ਵੀ ਉਹ ਕਹਿੰਦੇ ਨਹੀਂ ਵੀ ਆਪਾਂ ਇਕੱਠੇ ਹੀ ਪਵਾਂਗੇ ਇੱਥੇ ਸਾਰੇ ਰੂਮ ਦੇ ਵਿੱਚ, ਅਤੇ ਵੀ ਆਪਾਂ ਸੋਫੇ ਉੱਧਰ ਚੱਕ ਦਿੰਦੇ ਹਾਂ। ਅਤੇ ਬਸ ਫਿਰ ਇੱਧਰ ਸੁਨੇਹਾ ਨੇ ਝਾੜੂ ਜਿਹਾ ਲਾਤਾ ਸੀ ਅਤੇ ਫਿਰ ਮੈਂ ਇੱਧਰ ਆ ਗਈ ਸੀ ਰਸੋਈ ਦੇ ਵਿੱਚ ਅਤੇ ਆਟਾ ਲਿਆਂਦਾ ਸੀ ਪਿਹਾ ਕੇ, ਆਟਾ ਹੁਣ ਮੈਂ ਟੈਂਕੀ ਦੇ ਵਿੱਚ ਪਾ ਦੂੰਗੀ। ਅਤੇ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਚੱਲ ਵੀ ਮੈਂ ਆਟਾ ਪਾ ਦਿੰਦੀ ਹਾਂ ਅਤੇ ਵੀ ਬੋਰੀ ਤਾਂ ਮੈਥੋਂ ਚੱਕੀ ਨਹੀਂ ਜਾਂਦੀ, ਮੈਂ ਕਿਹਾ ਪਲੇਟ ਨਾਲ ਹੀ ਪਾ ਦਿੰਦੀ ਹਾਂ ਥੋੜ੍ਹਾ ਥੋੜ੍ਹਾ ਕਰਕੇ, ਫਿਰ ਜੇ ਥੋੜ੍ਹਾ ਜਿਹਾ ਰਹਿ ਗਿਆ ਫਿਰ ਬੋਰੀ ਚੱਕ ਕੇ ਆਪਾਂ ਪਾ ਦਾਂਗੇ। ਅਤੇ ਆਟਾ ਮੈਂ ਥੋੜ੍ਹਾ ਹੀ ਭਿਉਂਦੀ ਹੁੰਦੀ ਕਿਉਂਕਿ ਸੁਸਰੀਆਂ ਪੈ ਜਾਂਦੀਆਂ ਵਿੱਚ। ਅਤੇ ਪਹਿਲਾਂ ਤਾਂ ਰਿਸ਼ੋ ਲੈ ਆਉਂਦਾ ਸੀ ਸਾਰਾ ਸਮਾਨ, ਹੁਣ ਬਹੁਤ ਔਖਾ ਹੋਇਆ ਪਿਆ ਕਿਉਂਕਿ ਫਿਰ ਕਦੇ ਕਿਸੇ ਦੀ ਮਿੰਨਤ ਕਰਨੀ ਪੈਂਦੀ, ਕਦੇ ਕਿਸੇ ਦੀ। ਅਤੇ ਬਾਕੀ ਫਿਰ ਹੈ ਨਾ ਜਿੱਥੇ ਹੁਣ ਜਵਾਕ ਨੂੰ ਤਾਂ ਕਦੋਂ ਮਰਜ਼ੀ ਭੇਜ ਦਿਓ, ਚਾਹੇ ਚਾਰ ਗੇੜੇ ਲਵਾ ਲਓ, ਅਤੇ ਫਿਰ ਦੂਜਿਆਂ ਨੂੰ ਐਂ ਵਾਰ ਵਾਰ ਨਹੀਂ ਤੰਗ ਕਰਿਆ ਜਾਂਦਾ। ਇੱਕ ਵਾਰੀ ਹੁੰਦਾ ਬੰਦਾ ਸੌ ਚੀਜ਼ ਭੁੱਲ ਵੀ ਜਾਂਦਾ ਕਈ ਵਾਰ ਹੈ ਨਾ ਮੰਗਵਾਉਣੀ। ਅਤੇ ਫਿਰ ਮੈਂ ਉੱਧਰੋਂ ਮੰਗਵਾਇਆ ਸੀ ਆਟਾ, ਮੈਂ ਕਿਹਾ ਚੱਲ ਉੱਧਰੋਂ ਮੰਗਵਾ ਲੈਂਦੇ ਹਾਂ ਵੀ ਕਾਰਡ ਦੇ ਤਾ ਸੀ, ਪੈਸੇ ਦੇ ਤੇ ਸੀ, ਫਿਰ ਉਹ ਉਹਨਾਂ ਨੇ ਲਿਆ ਤਾ ਸੀ। ਅਤੇ ਬਸ ਫਿਰ ਇੱਥੇ ਮੈਂ ਬੋਰੀ ਝਾੜ ਕੇ ਬਾਹਰ ਰੱਖ ਆਉਂਗੀ ਸਾਰੀ। ਅਤੇ ਇੱਥੇ ਫਿਰ ਮੈਂ ਆਟਾ ਪਾ ਕੇ ਫਿਰ ਮੈਂ ਇੱਥੇ ਲੱਗ ਗਈ ਸੀ ਰਸੋਈ ਦੇ ਥੱਲੇ ਜਿਹੜੇ ਆ ਡੱਬੇ ਵਗੈਰਾ ਪਏ ਸੀ, ਪੀਪੇ ਵਗੈਰਾ, ਇਹਨਾਂ ਨੂੰ ਸਾਫ਼ ਕਰਨ। ਉੱਤੋਂ ਮੈਂ ਸਾਰਾ ਕੰਮ ਕਰ ਲਿਆ ਸੀ ਅਤੇ ਭਾਂਡੇ ਭੁੰਡੇ ਮਾਂਜਤੇ ਸੀ, ਸਲਫ ਵਗੈਰਾ ਸਾਫ਼ ਕਰਤੀ ਸੀ, ਦੁੱਧ ਨੂੰ ਉਬਾਲਾ ਵੀ ਦੇਤਾ ਸੀ। ਅਤੇ ਇੱਥੇ ਫਿਰ ਮੈਂ ਕਿਹਾ ਚੱਲ ਵੀ ਕਲੀਨਿੰਗ ਜੀ ਕਰਦਾ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ, ਆਹ ਸਾਰਾ ਸਮਾਨ ਚੱਕ ਕੇ ਜਾਲੇ ਵਗੈਰਾ ਲਾਤੇ ਸੀ ਸੈਲਫ ਦੇ ਥੱਲੋਂ। ਫਿਰ ਮੈਂ ਫੱਟਾ ਸੀ ਜਿਹੜਾ ਪਿਆ ਸੀ, ਇਹਨੂੰ ਵੀ ਮੈਂ ਚੱਕ ਕੇ ਚੰਗੀ ਤਰ੍ਹਾਂ ਸਾਫ਼ ਕਰੂੰਗੀ ਕਿਉਂਕਿ ਇਹਦੇ ਵੀ ਥੱਲੇ ਜਾਲੇ ਜੂਲੇ ਲੱਗੇ ਸੀ ਅਤੇ ਥੋੜ੍ਹਾ ਥੋੜ੍ਹਾ ਕਰਕੇ ਫੇਰ ਹੀ ਸਾਫ਼ ਹੁੰਦਾ ਕਿਉਂਕਿ ਹੈ ਨਾ ਇੱਕੋ ਲਖਤ ਤਾਂ ਹੁੰਦਾ ਵੀ ਨਹੀਂ। ਅਤੇ ਮੇਰਾ ਵੀ ਹੈ ਨਾ ਦਵਾਈ ਇੱਕ ਤਾਂ ਮੁੱਕੀ ਪਈ ਆ ਮੇਰੀ, ਅਤੇ ਇੱਕ ਹੈ ਨਾ ਫਿਰ ਮੇਰਾ ਸਰੀਰ ਬਸ ਹੈ ਨਾ ਐਂ ਆ ਵੀ ਕੰਮ ਨਹੀਂ ਹੁੰਦਾ ਇੰਨਾ ਵੀ ਲਗਾਤਾਰ ਥੋੜ੍ਹਾ ਮੋਟਾ ਤਾਂ ਮੈਂ ਕਰ ਲੈਂਦੀ ਹਾਂ। ਅਤੇ ਬਸ ਹੁਣ ਸੁਨੇਹਾ ਦੇ ਸੱਟ ਲੱਗੀ ਕਰਕੇ ਹੁਣ ਸਾਰਾ ਕੰਮ ਮੈਨੂੰ ਕਰਨਾ ਪੈਂਦਾ। ਅੱਗੇ ਚੱਲ ਮਾੜਾ ਮੋਟਾ ਹੀ ਕਰ ਲੈਂਦੀ ਸੀ, ਭਾਂਡੇ ਭੁੰਡੇ ਮਾਂਜ ਲੈਂਦੀ ਸੀ ਅਤੇ ਝਾੜੂ ਪੋਚਾ ਕਰ ਲੈਂਦੀ ਸੀ, ਬਾਕੀ ਹੈ ਨਾ ਕੋਈ ਆਟਾ ਵਗੈਰਾ ਗੁੰਨ ਲਿਆ ਜਾਂ ਕਦੇ ਰੋਟੀ ਬਣਾ ਲਈ, ਅਤੇ ਹੁਣ ਮੈਨੂੰ ਹੀ ਸਾਰਾ ਕਰਨਾ ਪੈਂਦਾ। ਅਤੇ ਆਹ ਦੇਖੋ ਕਿੰਨਾ ਹੈ ਨਾ ਟਿੱਡੀਆਂ ਇੱਕ ਬਹੁਤ ਜ਼ਿਆਦਾ ਹੋਈਆਂ ਪਈਆਂ ਅਤੇ ਆਹ ਜਾਲੇ ਜੂਲੇ ਸੀ, ਟਿੱਡੀਆਂ ਪਤਾ ਨਹੀਂ ਕਿੱਥੋਂ ਆਉਂਦੀਆਂ ਇਹਨਾਂ ਦਾ ਵੀ ਤੁਸੀਂ ਮੈਨੂੰ ਦੱਸਿਓ ਵੀ ਟਿੱਡੀਆਂ ਦਾ ਹੱਲ ਵੀ ਜਦੋਂ ਨਾ ਆਉਣ, ਪਤਾ ਨਹੀਂ ਕਿੱਥੋਂ ਆਉਂਦੀਆਂ ਇੰਨੀਆਂ, ਅਤੇ ਰਾਤ ਨੂੰ ਵੀ ਇਹਨਾਂ ਦੀ ਆਵਾਜ਼ ਬਹੁਤ ਹੁੰਦੀ ਹੈ। ਅਤੇ ਬਸ ਫਿਰ ਮੈਂ ਇੱਥੋਂ ਸਾਰਾ ਸਾਫ਼ ਕਰਕੇ ਝਾੜੂ ਨਾਲ ਕਲੀਨ ਕਰ ਦੂੰਗੀ ਇਹਨੂੰ ਹੈ ਨਾ ਸੈਲਫ ਨੂੰ। ਅਤੇ ਮੈਂ ਸੁਨੇਹਾ ਨੂੰ ਕਿਹਾ ਸੀ, ਮੈਂ ਕਿਹਾ ਪੋਚਾ ਧੋ ਕੇ ਲਿਆ ਵੀ ਪੋਚਾ ਲਾ ਦਾਂ ਮੈਂ। ਅਤੇ ਫਿਰ ਸੁਨੇਹਾ ਪੋਚਾ ਧੋ ਲਿਆਈ ਸੀ, ਇੱਥੇ ਮੈਂ ਪੋਚਾ ਲਾ ਤਾ ਸੀ ਚੰਗੀ ਤਰ੍ਹਾਂ। ਅਤੇ ਕਿਉਂਕਿ ਨਾ ਇੱਥੇ ਉਹ ਬਰੇਤੀ ਜਿਹੀ ਝੜਦੀ ਆ ਅਤੇ ਖਰਦੜਾ ਜਿਹਾ ਹੋਇਆ ਪਿਆ, ਅਤੇ ਫਿਰ ਇੱਥੇ ਫਿਰ ਮੈਂ ਕਿਹਾ ਚੱਲ ਮੈਂ ਫੇਰ ਦਿੰਦੀ ਹਾਂ ਪੋਚਾ ਚੰਗੀ ਤਰ੍ਹਾਂ, ਫਿਰ ਮੈਂ ਸਮਾਨ ਰੱਖ ਦੂੰਗੀ। ਅਤੇ ਬਸ ਫਿਰ ਮੈਂ ਇੱਥੇ ਹੈ ਨਾ ਪੋਚਾ ਚੰਗੀ ਤਰ੍ਹਾਂ ਲਾ ਕੇ ਅਤੇ ਫਿਰ ਮੈਂ ਇੱਥੇ ਸਿਲੰਡਰ 'ਤੇ ਵੀ ਲਾਉਣ ਲੱਗ ਗਈ ਸੀ ਪੋਚਾ। ਅਤੇ ਇੱਥੇ ਹੈ ਨਾ ਪਿਆਜ਼ ਦਾ ਛਿਲਕਾ ਜਿਹਾ ਆ ਗਿਆ ਸੀ ਇੱਕੋ ਦਮ, ਅਤੇ ਮੈਂ ਕਿਹਾ ਪਤਾ ਨਹੀਂ ਕੀ ਆ ਗਿਆ, ਉੱਡ ਕੇ ਆ ਗਿਆ ਸੀ। ਅਤੇ ਬਸ ਫਿਰ ਮੈਂ ਇੱਥੇ ਹੈ ਨਾ ਫੱਟਾ ਫੁੱਟਾ ਸਾਫ਼ ਕਰਕੇ ਅਤੇ ਇੱਥੇ ਪੀਪੇ ਵਗੈਰਾ ਸਾਫ਼ ਕਰਕੇ ਚੰਗੀ ਤਰ੍ਹਾਂ, ਅਤੇ ਇਹਨਾਂ ਨੂੰ ਵੀ ਫਿਰ ਮੈਂ ਰੱਖ ਦੂੰਗੀ ਹੈ ਨਾ ਸਹੀ ਥਾਂ ਟਿਕਾਣੇ, ਜਿੱਥੇ ਵੀ ਇਹਨਾਂ ਦੀ ਜਗ੍ਹਾ ਹੈਗੀ ਆ। ਅਤੇ ਬਾਕੀ ਫਿਰ ਮੈਂ ਕਿਹਾ ਚੱਲ ਇਹ ਰਸੋਈ ਦੇ ਵਿੱਚ ਇੰਨਾ ਕੁ ਕਰ ਦਿੰਦੀ ਹਾਂ, ਫਿਰ ਜਿਹੜਾ ਰੈਕ ਹੈ ਹੈ ਨਾ ਉਹ ਫਿਰ ਕਰ ਦਾਂਗੇ ਆਪਾਂ ਕਿਸੇ ਦਿਨ, ਕਿਉਂਕਿ ਉਹਦੇ ਵਿੱਚ ਨਾ ਮਿੰਗਣਾ ਵਗੈਰਾ ਬਹੁਤ ਕੀਤੀਆਂ ਪਈਆਂ ਚੂਹੀਆਂ ਨੇ। ਅਤੇ ਪਿੰਜਰਾ ਅਸੀਂ ਲਿਆਂਦਾ ਸੀ, ਪਿੰਜਰੇ ਦੇ ਵਿੱਚ ਚੂਹੀ ਹੁੰਦੀ ਨਹੀਂ ਸੀ ਅਤੇ ਬਸ ਰੋਟੀ ਲੈ ਜਾਂਦੀ ਸੀ। ਫਿਰ ਮੈਂ ਕੱਲ੍ਹ ਮੇਰੇ ਭਰਾ ਨੂੰ ਦਿਖਾਇਆ, ਉਹਨੇ ਫਿਰ ਹੈ ਨਾ ਉੱਪਰੋਂ ਥੋੜ੍ਹਾ ਜਿਹਾ ਰੇਗ ਮਾਰਗ ਜਿਹਾ ਲਾ ਕੇ ਹੈ ਨਾ ਪਲੇਨ ਜਿਹਾ ਕੀਤਾ, ਅਤੇ ਜਿਹੜੀ ਉਹਦਾ ਕੁੰਡਾ ਜਿਹਾ ਸੀ ਅੰਦਰੋਂ ਜਿਹ 'ਚ ਆਪਾਂ ਰੋਟੀ ਲਾਉਂਦੇ ਹਾਂ ਉਹ ਥੋੜ੍ਹਾ ਜਿਹਾ ਸੈੱਟ ਕੀਤਾ। ਅਤੇ ਫਿਰ ਰਾਤ ਅਸੀਂ ਲਾਇਆ, ਰਾਤ ਆ ਗਈ ਸੀ। ਦਿਨੇ ਤਾਂ ਫਿਰਦੀਆਂ ਨੇ ਚੂਹੀਆਂ, ਦਿੰਦੀਆਂ ਨਹੀਂ ਹੈਗੀਆਂ, ਰਾਤ ਨੂੰ ਪਤਾ ਨਹੀਂ ਕਿੱਥੋਂ ਆ ਜਾਂਦੀਆਂ। ਅਤੇ ਐਂ ਵੀ ਨਹੀਂ ਹੈਗਾ ਵੀ ਆਪਾਂ ਸਾਫ਼ ਸਫਾਈ ਨਹੀਂ ਰੱਖਦੇ, ਸਾਫ਼ ਸਫਾਈ ਵੀ ਹੁੰਦੀ ਹੈ, ਰੋਟੀ ਵਗੈਰਾ ਵੀ ਨਹੀਂ ਕੋਈ ਹੁੰਦੀ ਅੰਦਰ, ਪਤਾ ਨਹੀਂ ਕਿੱਥੋਂ ਆਈਆਂ ਪਈਆਂ। ਅਤੇ ਬਹੁਤ ਬੁਰਾ ਹਾਲ ਕਰ ਰੱਖਿਆ, ਰੈਕ ਦੇ ਵਿੱਚ ਮਿੰਗਣਾ ਹੀ ਮਿੰਗਣਾ ਹੋਈਆਂ ਪਈਆਂ ਡੱਬਿਆਂ ਦੇ ਉੱਤੇ। ਅਤੇ ਤੁਸੀਂ ਸੱਚ ਨਹੀਂ ਮੰਨਣਾ, ਜਿਹੜੀ ਦਾਲ ਵਾਲੇ ਦੇ ਡੱਬੇ ਆ ਅਤੇ ਉਹ ਵੀ ਥੱਲੋਂ ਨਾ ਉਹਨਾਂ ਨੇ ਕੁਤਰ ਤੇ ਦਾਲਾਂ, ਯਾਨੀ ਕਿ ਡੱਬੇ ਕੁਤਰ ਕੇ ਕੱਢੀਆਂ ਪਈਆਂ ਸੀ। ਅਤੇ ਮੈਂ ਇੱਕ ਜਿਹੜੀ ਤੇਲ ਵਾਲੀ ਹੈ ਨਾ ਬੋਤਲ ਹੈ ਸਰ੍ਹੋਂ ਦੇ ਤੇਲ ਵਾਲੀ, ਉਹ ਵੀ ਉੱਪਰੋਂ ਖਾ ਲਈ ਸੀ ਉਹਨਾਂ ਨੇ। ਅਤੇ ਫਿਰ ਮੈਂ ਕਿਹਾ ਵੀ ਬਹੁਤ ਤੰਗ ਕਰਦੀਆਂ ਵੀ ਐਂ ਚੀਜ਼ ਹੈ ਨਾ ਹੁਣ ਆਪਣੀ ਕੋਈ ਨਾ ਕੋਈ ਬਾਹਰ ਰਹੀ ਜਾਂਦੀ ਹੈ, ਅਤੇ ਵੀ ਇਹ ਤਾਂ ਸਾਰਾ ਕੁਛ ਖਰਾਬ ਕਰ ਦੇਣਗੀਆਂ। ਅਤੇ ਬਸ ਫਿਰ ਮੈਂ ਇੱਥੇ ਰਸੋਈ ਸਾਫ਼ ਕਰਕੇ ਇੱਥੇ ਲੱਗ ਗਈ ਸੀ ਮੈਂ ਝਾੜੂ ਲਾਉਣ ਕਮਰੇ ਦੇ ਵਿੱਚ, ਕਿਉਂਕਿ ਮੈਂ ਸੁਨੇਹਾ ਤੋਂ ਚੰਗੀ ਤਰ੍ਹਾਂ ਲੱਗਿਆ ਨਹੀਂ ਸੀ ਇੱਕ ਹੱਥ ਨਾਲ, ਅਤੇ ਇੱਕ ਹੱਥ ਉਹਦਾ ਦੁਖਦਾ ਸੀ। ਫਿਰ ਮੈਂ ਕਿਹਾ ਚੱਲ ਮੈਂ ਹੀ ਲਾ ਦਿੰਦੀ ਹਾਂ ਚੰਗੀ ਤਰ੍ਹਾਂ ਝਾੜੂ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਝਾੜੂ ਲਾ ਕੇ ਅੱਧਾ ਕੁ, ਅਤੇ ਫਿਰ ਮੈਂ ਇੱਥੇ ਨਾ ਸੋਫੇ ਉੱਧਰੋਂ ਲਿਆਈ ਸੀ ਚੱਕ ਕੇ, ਅਤੇ ਫਿਰ ਮੈਂ ਇੱਥੇ ਸੈੱਟ ਕਰਕੇ ਰੱਖਦੀ ਸੀ। ਮੈਂ ਕਿਹਾ ਚੱਲ ਇੱਥੇ ਸਹੀ ਕਰਕੇ ਰੱਖ ਦਈਏ। ਅਤੇ ਫਿਰ ਮੈਂ ਇੱਥੇ ਬਸ ਇਹਨਾਂ ਨੂੰ ਪਹਿਲਾਂ ਉੱਧਰੋਂ ਝਾੜ ਝੂੜ ਕੇ ਲਿਆਈ, ਫਿਰ ਮੈਂ ਇੱਥੇ ਰੱਖਿਆ। ਅਤੇ ਮੈਂ ਸੁਨੇਹਾ ਨੂੰ ਕਹੀ ਜਾਂਦੀ ਸੀ, ਮੈਂ ਕਿਹਾ ਇੱਥੇ ਠੀਕ ਆ, ਕਹਿੰਦੀ ਠੀਕ ਆ, ਬਸ ਇੱਥੇ ਲਾ। ਹੈਲੋ ਗਾਈਜ਼, ਉੱਧਰ ਕਰਕੇ ਕਹਿ ਮੂੰਹ।
ਹੈਲੋ ਗਾਇਜ਼। Hello guys.
ਕਿਆ ਮੈਂ ਬੀਜੀ ਸੀ, ਅੱਜ ਆਇਆ।
ਬਿਜੀ ਸੀ। ਅੱਜ
ਅੱਜ ਕਾਹਤੋਂ ਆਇਆ?
ਹੁਣ ਗੇੜਾ ਲੱਗਣ।
ਆਇਆ ਨਹੀਂ ਇੰਨੇ ਦਿਨ।
ਟਾਈਮ ਕਿੱਥੇ ਲੱਗਿਆ ਸੀ?
ਟਾਈਮ ਨਹੀਂ ਲੱਗਿਆ।
ਕੀ ਕਰਦਾ ਸੀ ਘਰੇ?
ਫੋਨ ਦੇਖਦਾ ਸੀ।
ਹੁਣ ਫੋਨ ਕਿੱਧਰ ਗਿਆ?
ਫੋਨ ਤੇ ਕੀ ਦੇਖਦਾ ਹੁੰਦਾ?
ਗਾਣੇ।
ਚੀਮੇ ਬਾਈ ਦੇ? ਕਿਹਦੇ ਸੁਣਦਾ ਹੁੰਦਾ ਗਾਣੇ?
ਨਾ।
ਕਿਹੜੇ ਸਿੰਗਰ ਦੇ ਸੁਣਦਾ?
Happy birthday.
ਜਿਹਦਾ ਹੈਪੀ ਬਰਥਡੇ।
ਕੀ ਹੈਪੀ ਬਰਥਡੇ ਕਿਹਦਾ?
ਹਾਂ। ਉਹਦਾ ਜੋਤ ਦਾ ਅੱਜ ਹੈਪੀ ਬਰਥਡੇ ਸੀ।
ਤੇ ਰੋਜ਼ ਹੀ ਤੇਰੇ ਜੋਤ ਦਾ ਹੈਪੀ ਬਰਥਡੇ ਹੁੰਦਾ। ਉਹ ਸਿਕੰਦਰ ਕਾ ਮੁੰਡਾ ਆਇਆ ਨੀ।